ਹਲਕਾ ਫਤਿਹਗੜ੍ਹ ਸਾਹਿਬ ਦੇ ਸਾਬਕਾ ਵਿਧਾਇਕ ਦੀਦਾਰ ਸਿੰਘ ਭੱਟੀ ਵੱਲੋਂ ਬਾਬਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ ਸੀਨੀਅਰ ਸੈਕੰਡਰੀ ਸਕੂਲ ਵਿਖੇ ਪ੍ਰਧਾਨ ਅਮਰਿੰਦਰ ਸਿੰਘ ਲਿਬੜਾ ਦੀ ਸਰਪ੍ਰਸਤੀ ਹੇਠ ਕਰਵਾਈ ਜਾ ਰਹੀ ਚੌਥੀ ਫਤਿਹਗੜ੍ਹ ਸਾਹਿਬ ਫੁੱਟਬਾਲ ਬੇਬੀ ਲੀਗ ਦੀ ਸ਼ੁਰੂਆਤ ਕਰਵਾਈ। ਇਸ ਦਾ ਫਤਿਹਗੜ੍ਹ ਸਾਹਿਬ ਦੇ ਸਾਬਕਾ ਵਿਧਾਇਕ ਦੀਦਾਰ ਸਿੰਘ ਭੱਟੀ ਵੱਲੋਂ ਖਿਡਾਰੀਆਂ ਨਾਲ ਜਾਣ ਪਹਿਚਾਣ ਕਰਕੇ ਆਸ਼ੀਰਵਾਦ ਵੀ ਦਿੱਤਾ ਗਿਆ। ਚੌਥੀ ਫਤਿਹਗੜ੍ਹ ਸਾਹਿਬ ਫੁੱਟਬਾਲ ਬੇਬੀ ਲੀਗ ਕਰਵਾਉਣ ਵਾਲੇ ਪ੍ਰਬੰਧਕ ਨੇ ਕਿਹਾ ਕਿ ਉਦਮ ਤੇ ਸ਼ਲਾਘਾਯੋਗ ਕਦਮ ਹੈ ਅਤੇ ਇਸ ਮੌਕੇ ਤੇ ਸਤਵੀਰ ਕੌਰ ਕੋਚ ਨੇ ਦੱਸਿਆ ਕਿ ਇਸ ਲੀਗ ਦੇ ਵਿੱਚ ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਤੋਂ 7 ਤੋਂ 14 ਸਾਲ ਤੱਕ ਦੇ 300 ਦੇ ਕਰੀਬ ਖਿਡਾਰੀਆਂ ਨੇ ਭਾਗ ਲਿਆ ਅਤੇ ਜਿਸ ਦੇ ਵਿੱਚ ਦੂਜੇ ਹਫ਼ਤੇ ਦੌਰਾਨ ਅੰਡਰ ਕੁੱਲ 26 ਮੈਚ ਜਿਹੜੇ ਨੇ ਉਹ ਕਰਵਾਏ ਗਏ ਹਨ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫੋਰਥ ਫਤਿਹਗੜ੍ਹ ਸਾਹਿਬ ਬੇਬੀ ਲੀਗ ਦਾ ਅੱਜ ਦੂਜਾ ਦਿਨ ਹੈ। ਦੂਜਾ ਦਿਨ ਮੀਨ ਦੇ ਹਰ ਸੰਡੇ ਮੈਚ ਕਰਵਾਏ ਜਾਂਦੇ ਆ। ਜੋ ਇਹ ਬੇਬੀ ਲੀਗ ਹੈ, 7 ਹਫ਼ਤੇ ਇਸ ਦੇ ਮੈਚ ਚੱਲਣਗੇ, ਜਿਸ ਦੇ ਵਿੱਚ 7 ਸਾਲ ਤੋਂ ਲੈ ਕੇ 14 ਸਾਲ ਤੱਕ ਦੇ ਬੱਚੇ ਭਾਗ ਲੈ ਰਹੇ ਹਨ, ਪੰਜਾਬ, ਹਰਿਆਣਾ, ਚੰਡੀਗੜ੍ਹ। ਇਹ ਪਹਿਲੀ ਮਤਲਬ ਬੱਚਿਆਂ ਵਾਲੀ ਲੀਗ ਹੈ ਜੋ ਪੰਜਾਬ ਦੇ ਵਿੱਚ ਅਸੀਂ ਕਰਾ ਰਹੇ ਹਾਂ, ਜਿਸ ਦੇ ਵਿੱਚ 7 ਸਾਲ ਤੇ 9 ਸਾਲ ਤੇ 11 ਸਾਲ ਦੇ ਬੱਚੇ ਖੇਡ ਰਹੇ ਹਨ। ਹੋਰ ਮਤਲਬ ਜ਼ਿਲ੍ਹਿਆਂ ਦੇ ਵਿੱਚ ਮਤਲਬ 12 ਤੇ ਅੰਡਰ 14 ਤੇ 12 ਵਾਲੇ ਹੁੰਦੇ ਆ। ਅਸੀਂ 7 ਸਾਲ ਗਰਾਸ ਰੂਟ ਛੋਟੇ ਬੱਚਿਆਂ ਨੂੰ ਪ੍ਰਮੋਟ ਕਰਨ ਲਈ, ਜਿਸ ਦੇ ਵਿੱਚ ਸਹੀ ਉਮਰ ਦੇ ਬੱਚੇ ਖੇਡਣ, ਇਹ ਬਹੁਤ
ਭਾਈ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸਾਡਾ ਇਹ ਟੂਰਨਾਮੈਂਟ ਸ੍ਰੀ ਬਾਬਾ ਕਿਰਪਾਲ ਸਿੰਘ ਲੇਵੜਾ ਜੀ ਕਲੱਬ ਟੂਰਨਾਮੈਂਟ ਕਰਵਾ ਰਹੇ ਨੇ, ਇਸ ਵਿੱਚ 300 ਤੋਂ 400 ਬੱਚਾ ਭਾਗ ਲੈ ਰਿਹਾ ਹੈ ਤੇ ਇਹ ਟੂਰਨਾਮੈਂਟ 7 ਸੰਡੇ ਨੂੰ ਚੱਲਣਾ, 7 ਸੰਡੇ, ਤੇ ਤਿੰਨ ਸਟੇਟਾਂ ਪੰਜਾਬ, ਹਰਿਆਣਾ, ਯੂਪੀ, ਹਿਮਾਚਲ ਸਾਰੇ ਆਏ ਨੇ ਤੇ
ਕਿਰਪਾਲ ਸਿੰਘ ਭਾਗ ਤਿੰਨ ਸਟੇਟਾਂ ਹਿਮਾਚਲ।
ਕਿੰਨੇ ਕੁ ਖਿਡਾਰੀ ਭਾਗ ਲੈ ਰਹੇ ਨੇ ਇਹਦੇ ਵਿੱਚ?
400 ਦੇ ਕਰੀਬ ਬੱਚਾ ਹੈ ਉਰੇ। ਸਾਡਾ ਇਹੀ ਆ ਵੀ ਇਹ ਬੱਚਿਆਂ ਨੂੰ ਨਸ਼ਾ ਤੋਂ ਬਚਾਇਆ ਜਾ ਸਕੇ ਤੇ ਚੰਗਾ ਹੈਲਥ ਇਹਨਾਂ ਦੀ ਚੰਗੀ ਰਹੇ ਤੇ ਜਿਹੜਾ ਸਾਡਾ ਦੇਸ਼ ਦਾ ਭਵਿੱਖ ਤੇ ਬੱਚਿਆਂ ਦੇ ਕਰਕੇ ਹੀ ਹੁੰਦਾ, ਜੋ ਟੂਰਨਾਮੈਂਟ ਕਰਾ ਰਹੇ ਨੇ, ਇਹਦਾ ਵੀ ਅਸੀਂ ਬਹੁਤ ਧੰਨਵਾਦ।